ਹੋਰ ਥਾਵਾਂ ਤੇ ਜਾਣ ਨਾਲੋਂ ਜਿਹੜਾ ਗੁਰਸਿੱਖ ਹੈ, ਇਹਦੀ ਸਭ ਤੋਂ ਪਹਿਲਾਂ ਸ਼ਰਧਾ ਤੇ ਅਕੀਦਾ ਗੁਰੂ ਗ੍ਰੰਥ ਸਾਹਿਬ ਤੇ ਹੈ। ਇਹ ਹੋਰ ਪਾਸੋਂ ਮੰਗਦਾ ਨਹੀਂ। ਅਸੀਂ ਦਰ ਦਰ ਦੇ ਮੰਗਤੇ ਨਹੀਂ ਆ। ਧਿਆਨ ਨਾਲ ਸੁਣੋ ਬੇਨਤੀ। ਕਈ ਵਾਰੀ ਵਾਪਰਦਾ ਕੀ ਹੈ, ਆਪਣੇ ਘਰ ਧੀ ਪੁੱਤ ਨਾ ਹੋਵੇ, ਖਾਸ ਕਰਕੇ ਪੁੱਤਰ ਨਾ ਹੁੰਦਾ ਹੋਵੇ, ਤੇ ਬੀਬੀਓ, ਸਾਡੀ ਬਹੁਤ ਸਾਰੀ ਆਦਤ ਹੈ, ਅਸੀਂ ਇਸ ਭੁੱਖ ਲਈ ਥਾਂ ਥਾਂ ਤੇ ਜਾਂਦੇ ਹਾਂ, ਫਲਾਣੇ ਥਾਂ ਚਲੇ ਗਏ, ਫਲਾਣੇ ਥਾਂ ਤੇ ਚਲੇ ਗਏ। ਪਰ ਗੁਰਬਾਣੀ ਨੂੰ ਪੜ੍ਹੋ, ਗੁਰੂ ਗ੍ਰੰਥ ਸਾਹਿਬ ਬਾਣੀ ਚ ਕਹਿੰਦੇ ਆ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਇੱਕੋ ਦਾਤਾ ਹੈ ਜਿਹੜਾ ਦਾਤਾਂ ਦੇਣ ਵਾਲਾ ਹੈ, ਉਸ ਦਾਤੇ ਤੋਂ ਬਿਨਾਂ ਦੂਜਾ ਕੋਈ ਦਾਤਾ ਹੈ ਨਹੀਂ। ਬੰਦਾ ਕਿੱਡਾ ਮਰਜ਼ੀ, ਮੈਂ ਆਖਾਂ ਮੈਂ ਬਹੁਤ ਵੱਡਾ ਬਾਬਾ ਤੇ ਮੇਰੇ ਆਖੇ ਫਲਾਣੇ ਦੇ ਘਰੇ ਪੁੱਤਰ ਹੋ ਗਿਆ, ਇਹਦਾ ਮਤਲਬ ਫਿਰ ਤਾਂ ਮੈਂ ਰੱਬ ਦਾ ਸ਼ਰੀਕ ਬਣ ਗਿਆ, ਫਿਰ ਤਾਂ ਮੈਂ ਆਖਾਂ ਮੈਂ ਰੱਬ ਬਣ ਗਿਆ ਜੀ, ਮੇਰੇ ਆਖੇ ਸਭ ਕੁਝ ਹੁੰਦਾ ਹੈ। ਗੁਰਮੁਖੋ, ਕਦੀ ਨਹੀਂ, ਦਾਤਾ ਤਾਂ ਦੁਨੀਆ 'ਚ ਇੱਕੋ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਸ ਦਾਤੇ ਨਾਲ ਹੀ ਜੋੜਦੀ ਹੈ। ਫਿਰ ਸੁਣਿਓ, ਕਦੇ ਮੰਗਣਾ ਪਵੇ, ਅਸਲ ਤਾਂ ਨੌਬਤ ਨਾ ਆਵੇ ਮੰਗਣ ਦੀ, ਪਹਿਲੀ ਗੱਲ ਤਾਂ ਲੋੜ ਹੀ ਨਾ ਪਵੇ ਮੰਗਣ ਦੀ, ਰੱਬ ਆਪੇ ਦਾ। ਵੈਸੇ ਜਿਹੜਾ ਪਿਓ ਹੁੰਦਾ ਹੈ ਨਾ, ਜਦੋਂ ਉਹਨੂੰ ਪੁੱਤਰ ਦਾ ਪਤਾ ਲੱਗਦਾ ਹੁਣ ਮੇਰੇ ਪੁੱਤ ਨੂੰ ਆਹ ਚੀਜ਼ ਦੀ ਲੋੜ ਹੈ, ਤੇ ਪਿਓ ਪੁੱਤ ਨੂੰ ਸਭ ਕੁਝ ਹਾਜ਼ਰ ਕਰ ਦਿੰਦਾ ਹੈ। ਇਹ ਵਕਤ ਦੱਸਦਾ ਹੈ। ਕਈ ਵਾਰੀ ਆਪਾਂ ਕਾਹਲੇ ਪੈ ਜਾਂਦੇ, ਮੇਰਾ ਪਿਓ ਮੈਨੂੰ ਆਹ ਨਹੀਂ ਦਿੰਦਾ, ਮੇਰਾ ਪਿਓ ਆਹ ਨਹੀਂ ਦਿੰਦਾ। ਗੁਰਮੁਖੋ, ਜਿਹੜਾ ਪਿਓ ਹੁੰਦਾ ਹੈ, ਪੁੱਤਰ ਧੀ ਦੀ ਹਰ ਇੱਛਾ ਪੂਰੀ ਕਰਦਾ ਹੈ, ਪਰ ਇਹ ਵਕਤ ਅਨੁਸਾਰ ਕਰਦਾ ਹੈ, ਸਮਾਂ ਆਉਂਦਾ ਤੇ ਕਰਦਾ ਹੈ। ਇਵੇਂ ਜੇਕਰ ਆਪਾਂ ਰੱਬ ਦੇ ਧੀਆਂ ਪੁੱਤਰ ਹਾਂ ਤੇ ਚੇਤੇ ਰੱਖਿਓ, ਰੱਬ ਸਾਨੂੰ ਭੁੱਖਾ ਨਹੀਂ ਰਹਿਣ ਦਿੰਦਾ, ਰੱਬ ਸਾਨੂੰ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦਾ, ਪਰ ਇਹ ਗੱਲ ਹੈ ਵੀ ਵਕਤ ਆਉਂਦਾ ਤੇ ਸਭ ਕੁਝ ਦਿੰਦਾ ਹੈ। ਲੋੜ ਤੋਂ ਪਹਿਲਾਂ, ਵਕਤ ਤੋਂ ਪਹਿਲਾਂ ਤੇ ਲੋੜ ਤੋਂ ਜ਼ਿਆਦਾ ਕਦੇ ਕੁਝ ਮਿਲਦਾ ਨਹੀਂ ਹੁੰਦਾ। ਫਿਰ ਸੁਣੋ ਧਿਆਨ ਨਾਲ, ਵਕਤ ਤੋਂ ਪਹਿਲਾਂ ਤੇ ਲੋੜ ਤੋਂ ਜ਼ਿਆਦਾ ਕੁਝ ਨਹੀਂ ਮਿਲਦਾ ਹੁੰਦਾ। ਕਈ ਵਾਰੀ ਆਪਾਂ ਦੌੜ ਦੌਣੇ। ਫਿਰ ਮੈਂ ਬੇਨਤੀ ਕਰ ਰਿਹਾ ਸੀ, ਜੇ ਕਦੇ ਲੋੜ ਵੀ ਪਏ ਕੁਝ ਮੰਗਣ ਦੀ, ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਤੋਂ ਮੰਗੋ ਕੁਝ ਨਾ। ਕੱਲੇ ਆ ਜਾਓ ਭਾਵੇਂ, ਕੱਲੇ ਆ ਕੇ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਇਹ ਸ਼ਬਦ ਕਹਿ ਦਿਓ, ਪਾਤਸ਼ਾਹ, ਆਹ ਦਾਤ ਦੀ ਲੋੜ ਹੈ ਮੈਨੂੰ, ਆਹ ਦਾਤ ਦੇ ਦੇਈਂ। ਕਿਉਂਕਿ ਗੁਰਬਾਣੀ ਇਸ ਗੱਲ ਦੀ ਵੀ ਗਵਾਹੀ ਭਰਦੀ ਹੈ। ਜਦੋਂ ਭਗਤ ਧੰਨੇ ਨੇ ਮੰਗਿਆ, ਤੁਸੀਂ ਵੇਖੋ, ਭਗਤ ਧੰਨੇ ਨੂੰ ਕਹਿ ਦਿੱਤਾ ਕਿਸੇ ਨੇ, ਤੂੰ ਮੰਗਤਾ ਹੈ, ਤੂੰ ਮੰਗਤਾ ਹੈ। ਭਗਤ ਧੰਨਾ ਕਹਿੰਦਾ, ਹਾਂ ਮੈਂ ਮੰਗਤਾ ਹਾਂ, ਪਰ ਕਿਸੇ ਬੰਦੇ ਅੱਗੇ ਮੰਗਤਾ ਨਹੀਂ, ਮੈਂ ਰੱਬ ਦੇ ਅੱਗੇ ਮੰਗਤਾ ਹਾਂ। ਉਹਨਾਂ ਨੇ ਕਿਹਾ, ਗੋਪਾਲ ਤੇਰਾ ਆਰਤਾ। ਇੱਥੇ ਆਰਤੇ ਦਾ ਅਰਥ ਇਹ ਨਹੀਂ ਵੀ ਜਿਵੇਂ ਉਹ ਆਰਤੀ ਕਰਦੇ ਸੀ ਆਰਤਾ ਕਰਨਾ ਹੈ। ਆਰਤੇ ਦਾ ਇੱਥੇ ਅਰਥ ਹੈ ਮੰਗਤਾ। ਹੁਣ ਜਿਹੜਾ ਕੁਝ ਭਗਤ ਧੰਨੇ ਨੇ ਮੰਗਿਆ, ਚਲੋ ਮੇਰਾ ਵਿਸ਼ਾ ਹੀ ਨਹੀਂ ਸੀ, ਪਰ ਮੈਂ ਬੇਨਤੀ ਕਰਨ ਲੱਗਾ ਕਿ ਉਸ ਵੇਲੇ ਜਦੋਂ ਲੋੜ ਪਈ ਤਾਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਮੱਖਣ ਸ਼ਾਹ ਲੁਬਾਣੇ ਨੇ ਮੰਗ ਲਿਆ।
ਇੱਥੇ ਫਿਰ ਭਗਤ ਧੰਨਾ ਆਂਹਦਾ ਹੈ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਉਹਨੂੰ ਮੰਗਿਆ ਕੀ? ਭਗਤ ਧੰਨਾ ਕਹਿੰਦਾ ਹੈ, ਦਾਲ ਸੀਧਾ ਮਾਂਗੋ ਘੀਓ। ਦਾਲ ਮੰਗੀ, ਸੀਧਾ ਮੰਗਿਆ, ਘਿਓ ਮੰਗਿਆ ਮਹਾਰਾਜ ਭਗਤ ਧੰਨੇ ਨੇ ਜੀ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪੰਨੀਆਂ ਸਾਦਨ ਨੀਕਾ, ਮੈਨੂੰ ਕੱਪੜਾ ਦਈਂ, ਜੁੱਤੀ ਦਈਂ, ਸੋਹਣਾ ਹੋਵੇ। ਪੰਨੀਆਂ ਦਾ ਅਰਥ ਹੈ ਜੁੱਤੀ, ਸਾਦਨ ਦਾ ਅਰਥ ਹੈ ਕੱਪੜਾ, ਤੇ ਨੀਕੇ ਦਾ ਅਰਥ ਹੈ ਸੋਹਣਾ, ਸੋਹਣੀ ਜੁੱਤੀ, ਸੋਹਣਾ ਕੱਪੜਾ। ਰੱਬਾ ਮੈਂ ਤੇਰਾ ਮੰਗਦਾ, ਮੈਨੂੰ ਤੂੰ ਦਈਂ। ਪੰਨੀਆਂ ਸਾਦਨ ਨੀਕਾ, ਅਨਾਜ ਮੰਗੋ ਸੱਤ ਸੀਕਾ। ਹੁਣ ਜਦੋਂ ਅਨਾਜ ਮੰਗੋ, ਅਨਾਜ ਮੰਗਿਆ ਜੀ, ਸੱਤ ਸੀਕੇ ਦਾ ਅਰਥ ਕੀ ਹੈ? ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਦੱਬ ਕੇ ਵਾਹੀਏ, ਰੱਜ ਕੇ ਖਾਈਏ ਨਾ। ਜਿੰਨੀ ਵਾਰੀ ਪੈਲੀ ਸੋਹਣੀ ਵਾਹੀ ਜਾਏ, ਉਨੀ ਸੋਹਣੀ ਫਸਲ ਉਗਦੀ ਹੈ, ਇਹ ਆਪ ਜਾਣਦੇ ਹੋ। ਭਗਤ ਧੰਨਾ ਕਹਿੰਦਾ, ਸੱਤ ਸੀਕਾ, ਮੈਨੂੰ ਅਨਾਜ ਦਈਂ ਰੱਬਾ, ਦੇਈਂ ਉਹ ਜਿਹੜਾ ਸੱਤ ਵਾਰੀ ਵਾਹਿਆ ਹੋਵੇ ਵਾਹਣ, ਉਹਦੇ ਵਿੱਚ ਉਗਰਿਆ ਹੋਵੇ। ਫਿਰ ਸੱਤ ਸੀਕਾ, ਸੱਤ ਵਾਰੀ ਵਾਹਿਆ ਹੋਇਆ। ਅਨਾਜ ਮੰਗੋ ਸੱਤ ਸੀਕਾ। ਅੱਗੇ ਕਿਹਾ, ਗਊ ਭੈਂਸ ਮੰਗੋ ਲਾਵੇਰੀ। ਗਾਂ ਮੰਗੀ, ਮੱਝ ਮੰਗੀ, ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਣ ਤੁਰੀ ਚੰਗੇਰੀ। ਅੱਗੇ ਕਿਹਾ, ਘਰ ਕੀ ਗੀਹਣ ਚੰਗੀ, ਮੇਰੀ ਘਰ ਵਾਲੀ ਹੋਵੇ, ਚੰਗੀ ਹੋਵੇ, ਸਿਆਣੀ ਹੋਵੇ। ਮਨ ਕਿਹਾ, ਜਨ ਧੰਨਾ ਲੇਵੈ ਮੰਗੀ। ਭਗਤ ਧੰਨੇ ਨੇ ਇਹ ਰੱਬ ਤੋਂ ਮੰਗਿਆ। ਮੈਂ ਫਿਰ ਬੇਨਤੀ ਕਰਾਂ, ਅਸੀਂ ਮੰਗੀਏ ਜ਼ਰੂਰ, ਪਰ ਥਾਂ ਥਾਂ ਤੇ ਜਾ ਕੇ ਨਹੀਂ, ਗੁਰੂ ਗ੍ਰੰਥ ਸਾਹਿਬ ਤੋਂ ਅੱਗੇ ਮੰਗ ਲਈਏ, ਕਿਉਂਕਿ ਇਹੀ ਦਾਤਾ ਹੈ ਜੀ। ਦੇਂਦਾ ਦੇਹ, ਲੈਂਦੇ ਥੱਕ ਪਾਏ। ਜੀਹਤੋਂ ਲੈ ਲੈ ਕੇ ਦੁਨੀਆ ਥੱਕੀ ਜਾਂਦੀ, ਉਹ ਪਰਮਾਤਮਾ ਦੇ ਘਰ ਕਿਸੇ ਚੀਜ਼ ਦਾ ਤੋੜਾ ਨਹੀਂ। ਹਾਂ, ਤੁਸੀਂ ਵੇਖੋ, ਆਮ ਖਜ਼ਾਨਾ ਹੋਵੇ, ਮੰਨ ਲਓ ਕਿਸੇ ਦੇ ਘਰੇ ਪੇਟੀ ਭਰੀ ਪੈਸਿਆਂ ਦੀ ਪਈ ਹੈ, ਅਰਬਾਂ ਰੁਪਈਆ ਪਿਆ, ਉਹ ਜਿੰਨਾ ਵਰਤੇਗਾ ਘਟਦਾ ਜਾਏਗਾ। ਰੱਬ ਦੇ ਘਰ ਜਿਹੜਾ ਖਜ਼ਾਨਾ ਹੈ, ਆਪਾਂ ਜਿੰਨਾ ਵਰਤਦੇ ਹਾਂ, ਵੱਧਦਾ ਜਾਂਦਾ।